ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੂੰਗੀ ਨੂੰ ਪਾਣੀ ਛੱਡਿਆ ਹੋਇਆ ਜੀ, ਤਿੰਨ ਚਾਰ ਦਿਨ ਹੋ ਗਏ। ਆਹ ਮੂੰਗੀ ਨੂੰ ਪਾਣੀ ਲੱਗ ਗਿਆ ਸੀਗਾ ਜੀ। ਇਹ ਹਰੀ ਭਰੀ ਹੋ ਗਈ ਜੀ ਪੂਰੀ। ਗਰਮੀ ਦੀ ਰੁੱਤ ਆ ਜੀ ਤੇ ਹਨੇਰੀ ਦੇ ਕਾਰਨ ਲਾਈਟ ਖਰਾਬ ਹੋ ਜਾਂਦੀ ਜੀ ਇੱਕ ਦੋ ਦਿਨ ਵਿੱਚ ਦੀ। ਥੋੜਾ ਟਾਈਮ ਆਉਂਦੀ ਹੈ ਜੀ। ਇੱਧਰ ਪਾਣੀ ਲੱਗ ਚੁੱਕਿਆ ਜੀ, ਆ ਰਹਿੰਦੀ ਹੈ। ਇਹਦਾ ਫਰਕ ਕਿੰਨਾ ਦੇਖੋ ਜੀ ਪਾਣੀ ਤੋਂ ਬਿਨਾਂ। ਇੱਧਰ ਪਾਣੀ ਲੱਗ ਚੁੱਕਿਆ, ਇਹ ਹਰਾ ਭਰਾ ਖੇਤ ਹੋ ਗਿਆ ਜੀ। ਇੱਧਰ ਬਾਕੀ ਹੈ ਪਾਣੀ ਲਾਉਣਾ, ਪਹਿਲਾ ਪਾਣੀ ਲਾਉਣੇ ਆ ਜੀ। ਵਿਕਰਾਂਤ ਪੈਂਹਠ ਵੈਰਾਈਟੀ ਹੈ ਜੀ ਮੂੰਗੀ ਦੀ, ਹਰੀ ਹਰੀ ਕੰਪਨੀ ਦੀ ਹੈ ਜੀ। ਇੱਧਰ ਪਾਣੀ ਚੱਲੀ ਜਾਂਦਾ ਜੀ। ਮੋਟਰ ਦਾ ਪਾਣੀ ਹੈ ਇੱਥੇ, ਨਹਿਰੀ ਪਾਣੀ ਨਹੀਂ ਹੈ ਖੇਤ 'ਚ ਜੀ। ਇੱਧਰ ਰਹਿੰਦੀ ਹੈ, ਇਹਦਾ ਫਰਕ ਦੇਖੋ ਜੀ। ਇਹ ਹਰੀ ਭਰੀ ਹੋ ਗਈ, ਇਹਨੂੰ ਪਾਣੀ ਲੱਗ ਗਿਆ, ਕਲਰ ਵੀ ਬਦਲ ਗਿਆ ਜੀ ਇਹਦਾ। ਧੰਨਵਾਦ ਜੀ।